ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ ਜੀ?
ਅੱਜ ਦੀ ਮੀਟਿੰਗ ਜ਼ਿਲ੍ਹਾ ਬਰਨਾਲਾ, ਤਹਿਸੀਲ ਭਦੌੜ ਦੀ ਪ੍ਰਧਾਨ ਦੀ ਚੋਣ ਹੋਣ ਵਾਸਤੇ ਮੀਟਿੰਗ ਹੋਈ ਹੈ ਇਹ ਅੱਜ। ਸਰਦਾਰ ਹਰਦਰਸ਼ਨ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਬਰਨਾਲਾ, ਚੀਫ ਪੈਟਰਨ ਗੁਰਦਰਸ਼ਨ ਸਿੰਘ ਜੀ ਗਲੋਲੀ ਪੰਜਾਬ, ਮੀਤ ਪ੍ਰਧਾਨ ਬਲਵਿੰਦਰ ਸਿੰਘ ਜੀ ਤਪਾ ਪੰਜਾਬ, ਮੈਂ ਸਰਜੀਤ ਸਿੰਘ ਨਨਹੇੜਾ, ਸੂਬਾ ਕਾਰਗੁਜ਼ਾਰੀ ਪ੍ਰਧਾਨ ਪੰਜਾਬ। ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਇਹ ਚੋਣ ਵਾਸਤੇ ਹੋਈ ਹੈ। ਪਿਛਲੀ ਡੇਟ ਰੱਖੀ ਗਈ ਸੀ, ਸੋ ਅੱਜ ਚੋਣ ਦੀ ਡੇਟ ਰੱਖੀ ਗਈ ਹੈ। ਉਹ ਚੋਣ ਸੰਬੰਧੀ ਅੱਜ ਜਿਹੜੇ ਸਾਰੇ ਤਹਿਸੀਲਾਂ ਦੇ ਪ੍ਰਧਾਨ, ਤਹਿਸੀਲਾਂ ਦੇ ਨੰਬਰਦਾਰ ਇੱਥੇ ਲਾਇਬ੍ਰੇਰੀ ਵਿੱਚ ਪਹੁੰਚੇ ਹੈ ਟੱਲੇਵਾਲ। ਇੱਥੇ ਅਸੀਂ ਚੋਣ ਕਰਾਉਣ ਵਾਸਤੇ ਆਏ ਹਾਂ। ਬਾਕੀ ਸਰਕਾਰ ਜਿਹੜੀਆਂ ਸਾਡੀਆਂ ਪਿਛਲੀਆਂ ਮੰਗਾਂ 4 ਸਾਲ ਤੋਂ ਬਾਅਦ ਪੂਰਾ ਨਹੀਂ ਕੀਤਾ ਇਹਨਾਂ ਨੇ। ਭਗਵੰਤ ਮਾਨ ਜੀ ਨੇ ਸਾਨੂੰ ਸੰਗਰੂਰ ਬੁਲਾ ਕੇ ਚੋਣਾਂ ਦੌਰਾਨ ਵਾਅਦਾ ਕੀਤਾ ਸੀ ਵੀ ਦੋਵੇਂ ਮੰਗਾਂ ਤੁਹਾਡੀਆਂ ਮੈਂ ਪਹਿਲਗੇ ਆਧਾਰ 'ਚ, ਜੇ ਸਰਕਾਰ ਬਣਦੀ ਹੈ, 2 ਮਹੀਨਿਆਂ ਦੇ ਵਿੱਚ ਤੁਹਾਡੀਆਂ ਮੰਗਾਂ ਪਹਿਲੇ ਨੰਬਰ 'ਤੇ ਮਨਜ਼ੂਰ ਕਰੂੰਗਾ। ਇੱਕ ਤੇ ਹਰਿਆਣੇ ਦੀ ਤਰਜ਼ 'ਤੇ 3000 ਰੁਪਈਆ, ਦੂਜਾ ਰਵਾਇਤੀ ਨੰਬਰਦਾਰ ਜਿਵੇਂ ਪਹਿਲਾਂ ਬਣਿਆ ਕਰਦੇ। ਸੋ ਉਸ ਤੋਂ ਬਾਅਦ ਸਾਨੂੰ ਚਾਰ ਪੰਜ ਮੀਟਿੰਗਾਂ ਮਾਨ ਸਾਹਿਬ ਨਾਲ ਵੀ ਹੋਈਆਂ, ਚੀਮਾ ਸਾਹਿਬ ਨਾਲ ਵੀ 10 ਮੀਟਿੰਗਾਂ ਹੋ ਗਈਆਂ, ਕੁਲਦੀਪ ਸਿੰਘ ਧਾਰੀਵਾਲ ਨਾਲ ਵੀ। ਅਸੀਂ ਕੋਈ ਮੰਤਰੀ ਨਹੀਂ ਛੱਡਿਆ ਜਿਹੜੇ ਨੇ ਟਾਈਮ ਦੇ ਕੇ ਸਾਨੂੰ ਮੀਟਿੰਗ ਕੀਤੀ, ਪਰ ਸਾਨੂੰ ਲਾਰੇ ਹੀ ਮਿਲਦੇ ਰਹੇ, ਅੱਜ ਤੱਕ ਕੁਛ ਨਹੀਂ। ਜੋ ਪਹਿਲਾਂ ਸਰਕਾਰਾਂ ਦੀਆਂ, ਕਾਂਗਰਸ ਦੀ ਸ਼ੁਰੂ 'ਚ ਨੰਬਰਦਾਰਾਂ ਦੀ ਨਿਉ ਕੈਪਟਨ ਅਮਰਿੰਦਰ ਸਿੰਘ ਨੇ ਉਸ ਟਾਈਮ 'ਚ 500 ਰੁਪਈਆ ਲਾਗੂ ਕੀਤਾ ਸੀ। ਉਸ ਤੋਂ ਬਾਅਦ ਦੋ ਵਾਰ ਸਾਨੂੰ ਅਕਾਲੀ ਸਰਕਾਰ ਨੇ 5-500 ਰੁਪਈਆ ਦਿੱਤਾ। ਜਿਹੜੀ ਸਹਿਣਾ ਭਦੌੜ ਦੀ ਅੱਜ ਮੀਟਿੰਗ ਹੋ ਰਹੀ ਹੈ, ਇਹਦੇ ਵਿੱਚ ਦਰਬਾਰਾ ਸਿੰਘ ਗੁਰੂ ਨੇ ਸਾਨੂੰ ਬਾਦਲ ਸਰਕਾਰ ਦੇ ਵਿੱਚ ਇੱਕ ਤੇ 15 ਅਗਸਤ ਨੂੰ ਸਨਮਾਨਿਤ ਨੰਬਰਦਾਰ ਕਰਨਾ, 26 ਜਨਵਰੀ ਨੂੰ ਸਨਮਾਨਿਤ ਕਰਨਾ, ਇਹ ਐਲਾਨ ਕੀਤਾ ਗਿਆ ਸੀ, ਉਹ ਅੱਜ ਤੱਕ ਹੋ ਰਹੇ ਹੈ। ਨੰਬਰ 2 ਤੇ ਮੈਂ ਇਹ ਆਪਣਾ ਪੰਜਾਬ 'ਚ ਨੰਬਰਦਾਰਾਂ ਲਈ ਬੈਠਣ ਲਈ ਰੂਮ ਦਿੱਤੇ ਗਏ, ਉਹ ਵੀ ਨੋਟੀਫਿਕੇਸ਼ਨ ਜਾਰੀ ਹੋਇਆ। ਸਾਈਕਲ ਸਟੈਂਡ ਵੀ ਉਸ ਟਾਈਮ ਦਾ ਮਨਜ਼ੂਰ ਕੀਤਾ ਹੋਇਆ। ਸੋ ਰਹਿੰਦੀਆਂ ਜਿਹੜੀਆਂ ਹੁਣ 4 ਸਾਲ ਤੋਂ ਅਸੀਂ ਊਠ ਦੇ ਬੁੱਲ੍ਹ ਵਾਂਗੂ ਦੇਖ ਰਹੇ ਹਾਂ ਵੀ ਕਦੋਂ ਮਾਨ ਸਰਕਾਰ ਸਾਨੂੰ ਨੰਬਰਦਾਰਾਂ ਨੂੰ ਦਿੱਤੀ ਹੈ। ਜਿਹੜੇ ਨੰਬਰਦਾਰ ਹੈ, 34,000 ਤੋਂ ਉੱਪਰ ਨੰਬਰਦਾਰ ਹੈ, 15 ਲੱਖ ਦੇ ਕਰੀਬ ਇਹਨਾਂ ਦੀ ਵੋਟ ਬਣਦੀ ਹੈ, ਕਿਉਂਕਿ ਵੋਟ ਇਸ ਤਰ੍ਹਾਂ ਇਹਨਾਂ ਭਾਈਚਾਰਾ, ਚਾਚੇ ਤਾਏ, ਜਿਨ੍ਹਾਂ ਦੇ ਜਾ ਕੇ ਅਸੀਂ ਰਜਿਸਟਰੀਆਂ ਕਰਾਉਂਦੇ ਹਾਂ, ਫਰੀ 'ਚ ਜਾ ਕੇ ਰਜਿਸਟਰੀਆਂ, ਕੋਈ ਇਹਨਾਂ ਕੋਲੋਂ ਤੇਲ ਨਹੀਂ ਲੈਣਾ, ਉਹ ਸਾਡੇ ਨਾਲ ਹੈ। ਪਿੰਡ 'ਚ ਜਿਹੜੇ ਤਕਰੀਬਨ ਤਕਰੀਬਨ ਸਰਪੰਚ ਬਣਦੇ ਆ, ਉਹਨਾਂ ਨਾਲੋਂ ਅੱਧ ਨਾਲੋਂ ਵੋਟ ਜ਼ਿਆਦਾ ਨੰਬਰਦਾਰ ਦੀ ਹੁੰਦੀ ਹੈ। ਇਸ ਕਰਕੇ ਮਾਨ ਸਰਕਾਰ ਨੂੰ ਸਾਰੀਆਂ ਵੋਟਾਂ ਉਹਨਾਂ ਨੇ ਬੁਲਾਇਆ, ਅਸੀਂ। ਜ਼ਿਲ੍ਹਾ।